ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਲਗਾਤਾਰ ਸਰਗਰਮ ਨੇ। ਲਗਾਤਾਰ ਕੁਲਵੰਤ ਸਿੰਘ ਦੇ ਵੱਲੋਂ ਹਲਕਾ ਮੋਹਾਲੀ 'ਚ ਵੱਖੋ ਵੱਖਰੇ ਕਾਰਜ ਕਰਵਾਏ ਜਾ ਰਹੇ ਨੇ ਤੇ ਇਸੇ ਦੇ ਚੱਲਦਿਆਂ ਬੀਤੇ ਦਿਨ ਉਹਨਾਂ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਤਹਿਤ ਮੋਹਾਲੀ ਦੇ ਵੀਹ ਨਵਜੰਮੀਆਂ ਧੀਆਂ ਦੇ ਪਰਿਵਾਰਾਂ ਨੂੰ ਬੇਬੀ ਕਿਟਸ ਵੰਡੀਆਂ। ਸਮਾਜਿਕ ਸੁਰੱਖਿਆ ਬੀਬੀਆਂ ਤੇ ਬਾਲ ਵਿਕਾਸ ਵਿਭਾਗ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਤਹਿਤ ਵੀਹ ਨਵਜੰਮੀਆਂ ਬੱਚੀਆਂ ਨੂੰ ਬੇਬੀ ਕਿਟਸ ਦਿੱਤੀਆਂ ਗਈਆਂ। ਕਿਟਸ ਵੰਡਣ ਤੋਂ ਬਾਅਦ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਇਸ ਸਕੀਮ ਦਾ ਮੁੱਖ ਮਕਸਦ ਲਿੰਗ ਦਾ ਭੇਦਭਾਵ ਮਿਟਾਉਣਾ ਹੈ, ਤਾਂ ਜੋ ਮਾਪੇ ਧੀਆਂ ਨੂੰ ਆਪਣੇ ਪੁੱਤਾਂ ਬਰਾਬਰ ਸਮਝਣ, ਬੋਝ ਨਾ ਸਮਝ ਕੇ ਧੀਆਂ ਨੂੰ ਚੰਗਾ ਪੜ੍ਹਾਇਆ ਲਿਖਾਇਆ ਜਾ ਸਕੇ ਤੇ ਧੀਆਂ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਨ।
ਅੱਜ ਅ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਸਕੀਮ ਦੇ ਤਹਿਤ ਵੀਹ ਨਵਜੰਮੀਆਂ ਬੱਚੀਆਂ ਨੂੰ ਜਿਹੜੀਆਂ ਇਹ ਕਿੱਟਾਂ ਦਿੱਤੀਆਂ ਜਾ ਰਹੀਆਂ ਨੇ। ਇਹ ਸਕੀਮ ਦਾ ਮੁੱਖ ਮਕਸਦ ਹੈ ਜਿਹੜਾ ਉਹ ਜਿਹੜਾ ਲਿੰਗ ਦਾ ਭੇਦਭਾਵ ਨੂੰ ਮਿਟਾਉਣਾ ਅਤੇ ਮਾਪਿਆਂ ਨੂੰ ਆਪਣੇ ਬੇਟੀਆਂ ਤੇ ਬੇਟੀਆਂ ਨੂੰ ਬੇਟਿਆਂ ਦੇ ਬਰਾਬਰ ਖੜ੍ਹਾ ਕਰਨ ਦਾ ਮੇਨ ਮਕਸਦ ਆ, ਤਾਂ ਕਿ ਜਿਹੜੀਆਂ ਬੇਟੀਆਂ ਨੇ ਉਹ ਕਿਸੇ ਪਾਸਿਓਂ ਪਿੱਛੇ ਨਾ ਰਹਿ ਜਾਣ। ਸਾਡਾ ਸਮਾਜ ਸੀ ਜਿਹੜਾ ਸ਼ੁਰੂ ਤੋਂ ਹੀ ਅ, ਰਿਹਾ ਬਈ ਬੇਟੀਆਂ ਦਾ ਘੱਟ ਧਿਆਨ ਕਰਦਾ ਅਤੇ ਬੇਟਿਆਂ ਦਾ ਜ਼ਿਆਦਾ ਧਿਆਨ ਕਰਦਾ, ਲੇਕਿਨ ਹੁਣ ਜ਼ਮਾਨਾ ਬਦਲ ਗਿਆ। ਆਪਾਂ ਸਾਰੇ ਦੇਖ ਰਹੇ ਹਾਂ ਬਈ ਬਕਾਇਦਾ ਤੌਰ 'ਤੇ ਜਿਹੜੀਆਂ ਬੱਚੀਆਂ ਨੇ ਉਹ ਬਹੁਤ ਅੱਗੇ ਵੱਧ ਰਹੀਆਂ ਨੇ, ਹਰ ਖੇਤਰ ਦੇ ਵਿੱਚ ਨਾਂ ਵੀ ਕਮਾ ਰਹੀਆਂ ਨੇ ਔਰ ਹਰ ਖੇਤਰ ਦੇ ਵਿੱਚ ਉਹ ਮੁੰਡਿਆਂ ਤੋਂ ਕਿਤੇ ਵੱਧ ਅੱਗੇ ਨੇ ਔਰ ਪੇਰੈਂਟਸ ਦੀ ਵੀ ਜ਼ਿਆਦਾ ਸੇਵਾ ਕਰਦੀਆਂ ਨੇ। ਪਰ ਇੱਕ ਸਾਡਾ ਤਾਣਾ ਬਾਣਾ ਐਸਾ ਬਣਿਆ ਹੋਇਆ ਸੀ ਸਮਾਜ ਦਾ ਵੀ ਅਸੀਂ ਜ਼ਿਆਦਾ ਬੇਟਿਆਂ ਨੂੰ ਹੀ ਪਿਆਰ ਕਰਦੇ, ਬੇਟਿਆਂ ਨੂੰ ਘੱਟ ਕਰਦੇ ਸੀ। ਲੇਕਿਨ ਆਉਣ ਵਾਲਾ ਸਮਾਂ ਜਿਹੜਾ ਹੁਣ ਇਹ ਇੱਦਾਂ ਦਾ ਨਹੀਂ ਰਿਹਾ ਅਤੇ ਨਾ ਹੀ ਇਹ ਰਹਿਣਾ, ਕਿਉਂਕਿ ਸਾਰੀਆਂ ਸਰਕਾਰਾਂ ਵੀ ਲੱਗੀਆਂ ਨੇ, ਭਾਵੇਂ ਸੈਂਟਰ ਦੀ ਸਰਕਾਰ ਆ, ਭਾਵੇਂ ਪੰਜਾਬ ਸਟੇਟਾਂ ਦੀਆਂ ਸਰਕਾਰਾਂ ਨੇ, ਹਰ ਇੱਕ ਚੀਜ਼ ਨੂੰ ਜਿਹੜਾ ਹਰ ਇੱਕ ਸਰਕਾਰ ਨੂੰ ਪਤਾ ਚੱਲ ਗਿਆ ਵੀ ਜਿਹੜੀ ਨਾਰੀ ਸ਼ਕਤੀ ਹੈ ਉਹ ਕੀ ਹੈ ਅਤੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਪੜ੍ਹੀ ਲਿਖੀ ਬੱਚੀ ਹੈ ਜਿਹੜੀ, ਪੜ੍ਹੇ ਤੰਦਰੁਸਤ ਬੱਚੀ ਹੈ ਜਿਹੜੀ, ਉਹੀ ਇੱਕ ਚੰਗਾ ਨਵਾਂ ਅਤੇ ਨਰੋਆ ਸਮਾਜ ਹੈ ਜਿਹੜਾ ਉਹ ਪੈਦਾ ਕਰ ਸਕਦੀ ਆ। ਇਹ ਸਰਕਾਰਾਂ ਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਅਤੇ ਉਸੇ ਤਹਿਤ ਵੱਖ ਵੱਖ ਸਕੀਮਾਂ ਚਲਾ ਕੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਲਈ, ਚੰਗੀ ਸੇਧ ਦੇਣ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਤੇ ਜਿਹੜਾ ਹੁਣ ਇਹ ਵੀ ਇਕੱਲਾ ਬੇਬੀ ਕਿੱਟ ਦੇ ਨਾਲ ਹੀ ਕੰਮ ਚੱਲੂਗਾ ਜਾਂ ਇਸ ਤੋਂ ਬਾਅਦ ਵੀ ਕੋਈ ਤਰ੍ਹਾਂ ਦੀ ਕੋਈ ਜਿਹੜੀ ਕੋਈ ਸਹੂਲਤ ਆ ਉਹ ਜਿਹੜੀਆਂ ਮੁਹੱਈਆ ਕਰਵਾਈ?
ਇਹ ਬੇਬੀ ਕਿੱਟ ਤੋਂ ਬਾਅਦ ਲੋਹੜੀ ਆ ਰਹੀ ਹੈ। ਲੋਹੜੀ ਦੇ ਉੱਤੇ ਵੀ ਬਕਾਇਦਾ ਤੌਰ 'ਤੇ ਬੱਚਿਆਂ ਨੂੰ, ਨੌ ਜੰਮੀਆਂ ਬੱਚਿਆਂ ਨੂੰ ਜਿਹੜੇ ਕੱਪੜੇ ਵਗੈਰਾ ਨੇ ਉਹ ਦਿੱਤੇ ਜਾਣਗੇ, ਸਾਰਾ ਕੁਛ ਦਿੱਤਾ ਜਾਊਗਾ। ਸੋ ਇਸ ਕਰਕੇ ਡਿਪਾਰਟਮੈਂਟ ਜਿਹੜਾ ਸਾਡਾ ਹੈ ਨਾ, ਇਹ ਅ, ਲੱਗੇ ਹੋਏ ਨੇ। ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਖਾਸ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ ਜਿੰਨੇ ਵੀ ਸਾਡੇ ਕੈਬਨਿਟ ਮਿਨਿਸਟਰ, ਮੈਂਬਰ, ਸਾਡੇ ਸਾਰੇ ਹੀ ਇਸ ਕੰਮ ਤੇ ਲੱਗੇ ਹੋਏ ਨੇ ਵੀ ਅਸੀਂ ਕੁਛ ਨਾ ਕੁਛ ਪੰਜਾਬ ਦੇ ਲਈ ਜਿਹੜਾ ਅਲੱਗ ਕਰਕੇ ਅ, ਅਲੱਗ ਕਰਕੇ ਦਿਖਾਈਏ। ਜਿਹੜਾ ਸਾਡਾ ਡਿਪਾਰਟਮੈਂਟ ਹੈ ਅ, ਸਮਾਜਿਕ ਸਮਾਜ ਅ, ਸੁਰੱਖਿਆ, ਅ, ਇਸਤਰੀ ਤੇ ਬਾਲ ਵਿਕਾਸ, ਜਿਨ੍ਹਾਂ ਦੇ ਸਾਡੇ ਅ, ਮਾਨਯੋਗ ਆ, ਸਾਡੇ ਬੜੇ ਮਿਹਨਤੀ ਅਫਸਰ ਬੈਠੇ ਨੇ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਤੇ ਨਾਲੇ ਲੜਕੀ ਇਹ ਬੜੀ ਮੈਂ ਦੇਖਦਾ ਵੀ ਹਰ ਵੇਲੇ ਸਰਗਰਮ ਰਹਿੰਦੀ ਆ, ਸੀ ਡੀ ਪੀ ਓ ਗੁਰਸਿਮਰਨ ਕੌਰ, ਤੇ ਸਾਰੇ ਸਾਡੇ ਜਿੰਨੇ ਵੀ ਬੰਦੇ ਨੇ ਸੇਵਾ ਦੇ ਵਿੱਚ ਲੱਗੇ ਰਹਿੰਦੇ ਨੇ ਔਰ ਜਿੰਨੇ ਵੀ ਸਾਡੇ ਬਾਕੀ ਵੀ ਸਾਰੇ ਇੰਪਲਾਈ ਨੇ ਜਾਂ ਅਫੀਸਰ ਨੇ, ਸਰਕਾਰ ਦਾ ਰੁਖ ਇਹ ਆ ਵੀ ਲੋਕਾਂ ਦੀ ਸੇਵਾ ਕਰਨੀ ਹੈ ਤੇ ਇਹਨਾਂ ਨੇ ਵੀ ਆਪਣਾ ਜਿੰਨਾ ਵੀ ਐਟੀਟਿਊਡ ਸੀ ਉੱਦਾਂ ਦਾ ਬਣਾ ਲਿਆ ਵੀ ਅਸੀਂ ਬਕਾਇਦਾ ਤੌਰ 'ਤੇ ਲੋਕਾਂ ਦੇ ਵਿੱਚ ਵਿਚਰਨਾ ਤੇ ਲੋਕਾਂ ਦੀ ਸੇਵਾ ਕਰਨੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੱਡਾ ਵੱਡਾ ਬਦਲਾਅ ਹੈ ਜਿਹੜਾ ਪੰਜਾਬ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂ।